ਸਟੇਟ ਆ ਸਾਡੀ ਪੰਜਾਬ ਸਟੇਟ ਆ, ਉਹ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਟੇਟ ਚੈਂਪੀਅਨਸ਼ਿਪ ਕਰਾਉਂਦੀ ਰਹਿੰਦੀ ਆ ਔਰ ਡਿਸਟ੍ਰਿਕਟ ਚੈਂਪੀਅਨਸ਼ਿਪ ਹੁੰਦਾ ਰਹਿੰਦਾ ਹੈ। ਔਰ ਇੰਡੀਆ ਗੌਰਮੈਂਟ ਵੱਲੋਂ ਇਹਨਾਂ ਨੂੰ ਅਰਜਨਾ ਅਵਾਰਡ, ਆਪਣਾ ਦਰੋਨਾਚਾਰੀਆ ਅਵਾਰਡ ਇਹ ਦਿੱਤੇ ਜਾਂਦੇ ਆ। ਜਿਹੜੀ ਸਪੋਰਟਸ ਆ ਨਾ, ਉਹ ਨਸ਼ੇ ਨੂੰ ਖਤਮ ਕਰਦੀ ਆ। ਅਗਰ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਹੈ ਤੇ ਉਹਨਾਂ ਨੂੰ ਕੋਈ ਵੀ ਗੇਮ ਆ ਜਿਹਦੇ 'ਚ ਉਹ ਸ਼ੌਂਕ ਰੱਖਦੇ ਆ, ਉਹਨਾਂ ਨੂੰ ਖਿਡਾਉਣਾ ਸ਼ੁਰੂ ਕਰ ਦਿਓ।
कि आज के टाइम पे पढ़ाई इम्पोर्टेंट है, लेकिन उतना ही स्पोर्ट्स हमारे लाइफ में इम्पोर्टेंट है कि हमारी लाइफ बैलेंस्ड हो जाती है, एक तरफ स्पोर्ट्स में भी और एक तरफ में पढ़ाई में भी।
ਤੋ ਅੱਜ ਜਿਹੜੇ ਤਰਨਤਾਰਨ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਖੇਡਾਂ ਕਰਾਈਆਂ ਜਾ ਰਹੀਆਂ ਨੇ, Wushu ਜਿਹੜੀ ਚੌਵੀਵੀਂ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਨੈਸ਼ਨਲ ਚੈਂਪੀਅਨਸ਼ਿਪ ਹੈ, ਦੇਸ਼ਾਂ ਵਿਦੇਸ਼ਾਂ ਤੋਂ ਬੱਚੇ ਪਹੁੰਚੇ ਹੋਏ ਨੇ, ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਕਰਵਾਈਆਂ ਗਈਆਂ ਨੇ। ਜਾਣ ਲੈਂਦੇ ਇਸ ਵਕਤ ਕੀ ਪੂਰਾ ਅ, ਉਪਰਾਲਾ ਕੀਤਾ ਜਾ ਰਿਹਾ। ਸਰ, ਕੀ ਪੂਰਾ ਉਪਰਾਲਾ ਹੈ, ਆਪਣੇ ਬਾਰੇ ਵੀ ਥੋੜਾ ਦੱਸ ਦਿਓ।
ਅ, ਮੈਂ Surinder Singh Sodhi, former Indian hockey captain, Olympic gold medalist, Arjuna awardee ਔਰ ਇਹ ਪੰਜਾਬ Wushu ਐਸੋਸੀਏਸ਼ਨ ਵੱਲੋਂ ਚੌਵੀਵਾਂ ਜਿਹੜਾ ਆ sub junior national Wushu boys and girl ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਕੋਈ ਉਨੱਤੀ ਬੱਤੀ ਸਟੇਟਾਂ ਨੇ ਪਾਰਟੀਸਪੇਟ ਕੀਤਾ। ਔਰ ਇਹ ਗਰਾਸ ਰੂਟ ਲੈਵਲ ਦਾ ਜਿਹੜਾ ਟੂਰਨਾਮੈਂਟ ਹੁੰਦਾ ਹੈ, ਜਿਹਦੇ ਵਿੱਚ ਬੱਚੇ ਅਗਾਂਹ ਜੂਨੀਅਰ 'ਚ ਜਾਂਦੇ ਆ, ਫਿਰ ਸੀਨੀਅਰ 'ਚ ਜਾਂਦੇ ਆ ਤੇ ਫਿਰ ਉੱਥੋਂ ਇੰਡੀਆ ਦੀ ਟੀਮ ਵਿੱਚ ਸਿਲੈਕਟ ਹੁੰਦੇ ਆ। ਔਰ ਇਹਦੇ ਵਿੱਚ ਕੋਈ ਚੌਦਾਂ ਸੌ ਦੇ ਆਸ-ਪਾਸ ਬੱਚਿਆਂ ਨੇ ਪਾਰਟੀਸਪੇਟ ਕੀਤਾ ਔਰ ਇਹ ਦੋ ਇਹਦੇ ਅ, ਅਲੱਗ-ਅਲੱਗ, ਇੱਕ ਸਾਂਸੋ ਆ, ਇੱਕ ਅ, ਤਾਲੂ ਆ। ਉਹ ਲੜਕੀਆਂ ਔਰ ਲੜਕੇ, ਮੈਂ ਜਿਸ ਤਰ੍ਹਾਂ ਦੱਸਿਆ, ਬॉयਜ਼ ਐਂਡ ਗਰਲਜ਼ ਦੋਨਾਂ ਦਾ ਇਹ ਹੁੰਦਾ, ਅਲੱਗ-ਅਲੱਗ ਕੰਪੀਟੀਸ਼ਨ ਹੁੰਦੇ ਆ।
ਬੱਚੀਆਂ ਵੀ ਹੁੰਦੀਆਂ ਨੇ ਤੇ ਬੱਚੇ ਵੀ ਜਿਹੜੇ ਦੋਨੋਂ ਬੋਥ।
ਲੜਕੀਆਂ ਦਾ ਅਲੱਗ ਕੰਪੀਟੀਸ਼ਨ ਆ ਔਰ ਬੱਚ- ਲੜਕਿਆਂ ਦਾ ਅਲੱਗ ਕੰਪੀਟੀਸ਼ਨ ਹੁੰਦਾ ਔਰ ਉਹਦੇ ਵਿੱਚੋਂ ਹੀ ਇਹ ਚੈਂਪੀਅਨ ਕੱਢੇ ਜਾਂਦੇ ਆ। ਔਰ ਇਹਦੇ ਵਿੱਚ ਜਿਹੜੇ ਸੀਨੀਅਰ ਬੱਚੇ ਸਾਡੇ ਆ, ਉਹ ਇੰਡੀਆ ਦੀ ਟੀਮ ਵੱਲੋਂ ਏਸ਼ੀਅਨ ਗੇਮ 'ਚ ਵੀ ਪਾਰਟੀਸਪੇਟ ਕਰਦੇ ਆ ਔਰ ਇੰਡੀਆ ਗੌਰਮੈਂਟ ਵੱਲੋਂ ਇਹਨਾਂ ਨੂੰ ਅਰਜਨਾ ਅਵਾਰਡ, ਆਪਣਾ ਦਰੋਨਾਚਾਰੀਆ ਅਵਾਰਡ, ਇਹ ਦਿੱਤੇ ਜਾਂਦੇ ਆ। ਔਰ ਜਿਹੜੇ ਬੱਚੇ ਖੇਡ ਕੇ ਆਉਂਦੇ ਆ, ਮੈਡਲ ਲੈ ਕੇ ਆਉਂਦੇ ਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਮਿਲਦੇ ਆ ਔਰ ਗਵਰਨਮੈਂਟ ਆਫ ਪੰਜਾਬ ਵੱਲੋਂ ਵੀ ਮਿਲਦੇ ਆ। ਔਰ ਇਹਦੇ ਵਿੱਚ ਨੌਕਰੀਆਂ ਵੀ, ਜਿਹੜੇ ਬੱਚੇ ਅੱਛਾ ਪਰਫਾਰਮ ਕਰਦੇ ਆ ਇੰਟਰਨੈਸ਼ਨਲ ਲੈਵਲ ਤੇ, ਉਹਨਾਂ ਨੂੰ ਚੰਗੀਆਂ ਨੌਕਰੀਆਂ ਵੀ ਮਿਲਦੀਆਂ। ਪੰਜਾਬ police, B S F, C R P, railways, ਆਪਣੇ ਆਰਮੀ, ਹਰ ਜਗ੍ਹਾ ਤੇ ਇਹਨਾਂ ਬੱਚਿਆਂ ਨੂੰ ਨੌਕਰੀਆਂ ਵੀ ਮਿਲਦੀਆਂ।
ਕਿਹੜੇ ਕਿਹੜੇ ਜੇ ਆਪਾਂ ਗੱਲ ਕਰੀਏ ਸਟੇਟਾਂ ਤੋਂ ਬੱਚੇ ਆਏ ਆ ਤੇ ਕਿੰਨਾ ਕੁ ਸਾਥ ਮਿਲ ਰਿਹਾ ਉਹਨਾਂ ਦੇ? ਕੋਚ ਜਿਹੜੇ ਆਏ ਨੇ ਨਾਲ ਨਾਲ, ਕੋਚ ਹੈ, ਬੱਚੇ ਹੈ, ਸਭ ਰਲ ਮਿਲ ਕੇ ਵਧੀਆ ਕਰ ਰਹੇ ਨੇ ਗੇਮ ਸਾਰੀਆਂ ਪਾਰਟਿਸਿਪੇਟ।
ਤਕਰੀਬਨ ਮੇਨ ਪੰਜਾਬ ਦੇ ਤਾਂ ਹੈ ਹੀ ਹੈ, ਗੁਜਰਾਤ, ਜੇ ਐਂਡ ਕੇ, ਹਿਮਾਚਲ, ਆਪਣਾ ਅਰੁਣਾਚਲ, ਮਨੀਪੁਰ, ਅਸਾਮ, ਸਾਈ, ਇੱਦਾਂ ਕਿੰਨੀਆਂ ਸਟੇਟਾਂ, ਦਿੱਲੀ, ਬਹੁਤ ਸਾਰੀਆਂ ਉਨੱਤੀ ਦੀਆਂ ਉਨੱਤੀ ਸਟੇਟਾਂ ਜਿਹੜੀਆਂ ਉਹਨਾਂ ਨੇ ਪਾਰਟੀਸਪੇਟ ਕੀਤਾ।
ਪਰ ਲੱਗਦਾ ਕਿ ਜਿਵੇਂ ਆਹ ਵਾਲੀਆਂ ਗੇਮਸ ਨੇ, ਹਜੇ ਲੋਕਾਂ ਨੂੰ ਨਹੀਂ ਪਤਾ, ਬਹੁਤ ਲੋਕਾਂ ਨੂੰ ਇਹ ਨਿਊਜ਼ ਦੇ ਰਾਹੀਂ ਮੈਸੇਜ ਮਿਲੇਗਾ ਇਹ ਗੇਮਸ ਵੀ ਹੈਗੀਆਂ ਨੇ। ਕਿਤੇ ਨਾ ਕਿਤੇ ਇਹਨਾਂ ਗੇਮਸ ਦੇ ਅਕੋਰਡਿੰਗ ਵੀ ਅਵੇਅਰਨੈਸ ਆਉਣੀ ਚਾਹੀਦੀ ਹੈ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕਈ ਗੇਮਸ ਇਹੋ ਜਿਹੀਆਂ ਨੇ, ਜਦੋਂ ਜਿੱਤ ਕੇ ਖਿਡਾਰੀ ਏਅਰਪੋਰਟ ਤੇ ਆਉਂਦੇ ਆ ਤੇ ਉਹਨਾਂ ਨੂੰ ਕੋਈ ਲੈਣ ਵੀ ਨਹੀਂ ਜਾਂਦਾ, ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਨੇ ਗੇਮ ਜਿੱਤੀ ਹੈ ਜਾਂ ਨਹੀਂ ਜਿੱਤੀ।
ਤੁਸੀਂ ਦੇਖਿਆ ਹੋਣਾ ਇਹ ਚੌਵੀਵੀਂ ਆ, ਅਲੱਗ-ਅਲੱਗ ਸਟੇਟ ਦੇ ਵਿੱਚ ਹੁੰਦੀ ਆ। ਜਿੱਦਾਂ ਹੁਣ ਅਸੀਂ ਕਰਾਈ ਆ, ਉਨੱਤੀ ਸਟੇਟਾਂ ਆਈਆਂ। ਜੇ ਇੱਕ ਵਾਰੀ ਤੇ ਚੌਵੀ ਸਾਲ ਬਾਅਦ ਹੋ ਸਕਦਾ ਵਾਰੀ ਆਵੇ ਇਹ ਕਰਾਉਣ ਦੀ, ਤਾਂ ਨਹੀਂ ਪਤਾ ਲੱਗਦਾ। ਲੇਕਿਨ ਜਿਹੜੀ ਸਟੇਟ ਆ ਸਾਡੀ ਪੰਜਾਬ ਸਟੇਟ ਆ, ਉਹ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਟੇਟ ਚੈਂਪੀਅਨਸ਼ਿਪ ਕਰਾਉਂਦੀ ਰਹਿੰਦੀ ਆ ਔਰ ਡਿਸਟ੍ਰਿਕਟ ਚੈਂਪੀਅਨਸ਼ਿਪ ਹੁੰਦਾ ਰਹਿੰਦਾ ਹੈ। ਸਾਡੇ ਹਰ ਡਿਸਟ੍ਰਿਕਟ ਦੇ ਵਿੱਚ Wushu ਦੇ ਪ੍ਰੈਜ਼ੀਡੈਂਟ ਆ ਔਰ ਸੈਕਟਰੀ ਆ ਜਿਹੜੇ ਇਹਨੂੰ ਆਰਗੇਨਾਈਜ਼ ਕਰਦੇ ਆ। ਲੇਕਿਨ ਤਰਨ ਤਾਰਨ ਦੇ ਵਿੱਚ ਪਹਿਲੀ ਵਾਰੀ ਹੋਈ ਆ, ਜਲੰਧਰ ਦੇ ਵਿੱਚ ਬੜੀ ਵਾਰੀ ਹੋਈ ਆ, ਚੰਡੀਗੜ੍ਹ, ਮੋਹਾਲੀ ਕਈ ਵਾਰ ਅਸੀਂ ਕਰਾ ਚੁੱਕੇ ਆ। ਔਰ ਹੁਣ ਜਿੱਦਾਂ ਤਰਨ ਤਾਰਨ 'ਚ ਇਸ ਵਾਰੀ ਹੋਈ ਆ ਤੇ ਤਰਨ ਤਾਰਨ ਦੇ ਵਿੱਚ ਵੀ ਸ਼ੌਂਕ ਪੈ ਜਾਏਗਾ, ਬੱਚਿਆਂ ਨੂੰ ਪਤਾ ਲੱਗਣ ਲੱਗ ਜਾਏਗਾ। ਔਰ ਇਹ ਸਕੂਲ ਗੇਮਸ ਦੇ ਵਿੱਚ ਵੀ ਹੁੰਦੀ ਆ, ਇੰਟਰ ਯੂਨੀਵਰਸਿਟੀ ਹੁੰਦੀ ਹੈ ਇਹਦੀ, ਕਾਲਜਸ ਦੇ ਵਿੱਚ ਹੁੰਦੀ ਆ, ਹਰ ਥਾਂ ਖੇਡੀ ਜਾਂਦੀ ਆ।
ਜੇ ਨੌਜਵਾਨ ਨੇ ਸ਼ੁਰੂ ਤੋਂ ਹੀ ਗੇਮਾਂ ਵੱਲ ਪੈ ਜਾਣ, ਸਪੋਰਟਸ ਵੱਲ ਪੈ ਜਾਣ, ਪੜ੍ਹਨ ਲੱਗ ਪੈਣ, ਤੇ ਜਿਹੜੀਆਂ ਨਸ਼ੇ ਨੇ, ਇਹ ਜਿਹੜੀ ਜਵਾਨੀ ਅੱਜ ਕਹਿੰਦੇ ਆ ਕਿ ਸਾਡੀ ਨਸ਼ੇ ਵੱਲ ਜ਼ਿਆਦਾ ਲੱਗਦਾ, ਉਹ ਤੋਂ ਬਚ ਜਾਏਗੀ।
ਜਿਹੜੀ ਸਪੋਰਟਸ ਆ ਨਾ, ਉਹ ਨਸ਼ੇ ਨੂੰ ਖਤਮ ਕਰਦੀ ਆ। ਅਗਰ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਹੈ ਤੇ ਉਹਨਾਂ ਨੂੰ ਕੋਈ ਵੀ ਗੇਮ ਆ ਜਿਹਦੇ 'ਚ ਉਹ ਸ਼ੌਂਕ ਰੱਖਦੇ ਆ, ਉਹਨਾਂ ਨੂੰ ਖਿਡਾਉਣਾ ਸ਼ੁਰੂ ਕਰ ਦਿਓ। ਔਰ ਸ਼ਾਮ ਦਾ ਟਾਈਮ ਹੁੰਦਾ ਜਿਹੜਾ ਬੱਚਾ ਉਹ ਗਰਾਊਂਡ 'ਚ ਹੋਣਾ ਚਾਹੀਦਾ, ਸਵੇਰ ਨੂੰ ਸਕੂਲਾਂ ਦੇ ਵਿੱਚ ਤੇ ਰਾਤ ਨੂੰ ਆਪਣਾ ਪੜ੍ਹੇ, ਤੇ ਫਿਰ ਬੱਚੇ ਕੋ ਮਾੜੇ ਪਾਸੇ ਜਾਣ ਦਾ ਟਾਈਮ ਹੀ ਨਹੀਂ ਹੁੰਦਾ।
ਸੋ ਬਿਲਕੁਲ बच्चे भी आए हैं, कहाँ से आए हो आप?
मैं जे एंड के से।
जे एंड के से। कैसा लगा पंजाब का कल्चर, गेम्स अच्छी लगी?
बहुत अच्छा लगा जी।
एंजॉय क्या किया यहाँ पे आके?
यहाँ पे एकोमोडेशन अच्छी थी, फिर अ, यहाँ पे जो पॉइंट्स देते हैं वो ठीक देते हैं और खाने का भी अच्छा है। और जी।
फूड अच्छा था पंजाब का? घूमते फिरने कहाँ कहाँ गए हो?
अभी अभी जाना है, अमृतसर जाना है अभी।
गेम भी खेलते हो? कौन सी गेम में हो?
Wushu.
तो कितनी देर होगी आपको ये सब प्रैक्टिस करते हुए?
साढ़े तीन साल।
साढ़े तीन साल हो गए। कुछ एक्सपीरियंस फेस किया कि पहले क्या एक्सपीरियंस था, पहले बॉडी में क्या चेंजेस हुए और अब जब गेम खेलने लगे कुछ चेंज महसूस हुआ आपको?
हाँ, मेरा स्टेमिना पहले बहुत कम था, मैं भाग नहीं पाता था, अब अच्छा हो गया है। अब मैं जंप्स भी अच्छी कर सकता हूँ और इवेंट भी अच्छे से कर सकता हूँ। अब मेरे को दर्द भी नहीं होती, बॉडी पेन वगैरह।
प्राइज लेके जाओगे इस बार भी? बिल्कुल।
गोल्ड है मेरा।
गोल्ड है आपका, क्या बात है। और बच्चियां भी मौजूद हैं, कैसा लगा पंजाब का कल्चर?
बहुत बहुत अच्छा कल्चर है यहाँ का, बहुत अच्छे लोग हैं यहाँ के, सबसे बड़ी बात तो ये चीज़ है। बहुत अच्छा लगा यहाँ पे आके।
कंफर्टेबल महसूस हुआ क्योंकि एकदम से अपने एनवायरनमेंट से निकल के यहाँ पे आना और अलग अलग लोगों से मिलना, कैसा लगा आपको? यहाँ पे सब माहौल कैसा था, फैसिलिटीज़ कैसी थी?
बहुत अच्छी फैसिलिटीज़ थी, यहाँ का माहौल भी बहुत अच्छा था। कभी कभी जगह का भी पता नहीं होता है, बहुत लोगों ने हेल्प भी की यहाँ पे। बहुत अच्छी जगह है ये।
कोई मैसेज आप सब देना चाहो, जो लोग देख रहे हैं आपको, जो बच्चे देख रहे हैं आपकी एज के, उनको कोई खास मैसेज देना चाहो?
कि आज के टाइम पे पढ़ाई इम्पोर्टेंट है, लेकिन उतना ही स्पोर्ट्स हमारे लाइफ में इम्पोर्टेंट है कि हमारी लाइफ बैलेंस्ड हो जाती है, एक तरफ से स्पोर्ट्स में भी और एक तरफ में पढ़ाई में भी। तो एक स्पोर्ट्स एक बुरी चीज़ नहीं है, ये पेरेंट्स को भी समझना चाहिए और एज वेल उनके बच्चों को भी समझना चाहिए कि पढ़ाई ही लाइफ नहीं है, स्पोर्ट्स में भी लाइफ बन सकती है।
एक कहावत चलती थी कि पढ़ोगे लिखोगे तो बनोगे नवाब, खेलोगे कूदोगे तो बनोगे खराब, वो सोच बदलने की जरूरत है।
हाँ जी, बिल्कुल।
तो बिल्कुल और भी बच्चे हैं, कैसा लगा यहाँ पे आके पंजाब का कल्चर? आपने गेम्स देखी यहाँ की, लोग देखे, कैसा महसूस हुआ यहाँ पे आके?
बहुत अच्छा हुआ। हमारे सपोर्टर है कुलदीप हांडू जी, जो चीफ कोच ऑफ इंडिया भी है, हम उनसे इंस्पायर भी होते हैं। बहुत सारा कुछ सीखने के लिए मिला इधर।
लगता है कि और भी ऐसी गेम्स होनी चाहिए कि आप लोगों को सपोर्ट मिल सके और आगे जाके आप भी अपने देश का नाम रोशन कर सके? होनी चाहिए गेम्स ऐसी और?
ये होनी चाहिए।
आपको क्या लगता है कि हाँ, जो बच्चे और देख रहे हैं उनको भी एक मैसेज आना चाहिए कि पढ़ाई के साथ साथ गेम्स भी ज़रूरी है?
हाँ जी, आना चाहिए, क्योंकि आजकल के जो बच्चे हैं वो अ, नशे में जा रहे हैं, इसलिए अगर वो स्पोर्ट्स खेलें तो उनका इधर कुछ हो सकता है, पर नशे में जाने से कुछ नहीं हो सकता।
फ्यूचर ब्राइट हो सकता है।
फ्यूचर ब्राइट हो जाएगा। बड़ी अच्छी सोच है आपकी।
हम यही कहना चाहते हैं कि नशे की तरफ ना जाए और स्पोर्ट्स की तरफ आए।
ਸੋ ਬੜੀ ਅੱਛੀ ਸੋਚ ਹੈ ਬੱਚੋਂ ਕੀ। ਸੋ ਬਿਲਕੁਲ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਇਸ ਵਕਤ Wushu ਜਿਹੜੀ ਚੌਵੀਵੀਂ ਚੈਂਪੀਅਨਸ਼ਿਪ ਚੱਲ ਰਹੀ ਹੈ, ਤੋਂ ਸਬ ਜੂਨੀਅਰ ਨੈਸ਼ਨਲ ਚੱਲ ਰਹੀ ਹੈ ਤੇ ਦੂਰੋਂ ਦੂਰੋਂ ਬੱਚੇ ਆਏ ਨੇ, ਤਾਮਿਲਨਾਡੂ ਤੋਂ, ਦੇਹਰਾਦੂਨ ਤੋਂ, ਜੰਮੂ ਕਸ਼ਮੀਰ ਤੋਂ, ਉਨੱਤੀ ਸਟੇਟਾਂ ਤੋਂ ਬੱਚੇ ਆ ਕੇ ਪਾਰਟਿਸਿਪੇਟ ਕਰਕੇ ਗਏ ਨੇ ਤੇ ਜਿਹੜੇ ਇੱਥੋਂ ਪ੍ਰਾਈਜ਼ ਲੈ ਕੇ ਜਾਣਗੇ, ਵੱਡੇ ਵੱਡੇ ਕੈਸ਼ ਪ੍ਰਾਈਜ਼ ਲੈ ਕੇ ਜਾਣਗੇ, ਫੈਸਿਲਿਟੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ ਜ਼ਰੂਰ ਮੰਗ ਕੀਤੀ ਗਈ ਹੈ ਨੌਜਵਾਨਾਂ ਕੋਲੋਂ ਕਿ ਨਸ਼ੇ ਛੱਡ ਕੇ ਇਹਨਾਂ ਸਪੋਰਟਸ ਵੱਲ ਧਿਆਨ ਦਿੱਤਾ ਜਾਵੇ ਤੇ ਸਰਕਾਰ ਵੱਲੋਂ ਵੀ ਅਜਿਹੇ ਉਪਰਾਲੇ ਕੀਤੇ ਜਾਣ ਤਾਂ ਕਿ ਆਉਣ ਵਾਲਾ ਜਿਹੜਾ ਪੰਜਾਬ ਦਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ ਹੈ, ਉਹ ਉਜਵਲ ਹੋ ਸਕੇ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼, ਕੈਮਰਾਮੈਨ ਅਮਿਤ ਦੇ ਨਾਲ।